ਕੁਆਲਿਟੀ ਬਾਰੇ ਜੋ ਆ PWD ਦਾ ਕੰਮ ਚੱਲ ਰਿਹਾ ਸੜਕ ਦੇ ਉੱਤੇ, ਆ ਦੇਖੋ ਸਾਰੀ ਹੀ ਕੁਆਲਿਟੀ ਆਹ ਚੱਲਦੀ ਪਈ ਜੇ ਕੁਆਲਿਟੀ। ਆਹ ਇੱਟ ਆ ਤੇ ਆਹ ਇੱਟ ਦੀ ਕੁਆਲਿਟੀ ਹੈ। ਆਹ ਹੀ ਕੁਆਲਿਟੀ ਦਾ ਕੰਮ ਇਹਨੂੰ ਕਹੇ ਬੀ ਕਲਾਸ ਇੱਟ, ਇੱਟ ਬੀ ਕਲਾਸ ਵਰਤੀ ਜਾ ਰਹੀ ਆ। ਤੇ ਕੰਮ ਕਰਨ ਦੇ ਅੱਗੇ ਪਹਿਲਾਂ ਕੋਈ ਰੋੜੀ ਦੀ ਕਟਾਈ ਨਹੀਂ ਕੀਤੀ ਗਈ, ਉੱਦਾਂ ਹੀ ਨਾਲ ਨਾਲ ਸੁੱਟੀ ਜਾਂਦੇ ਆ ਥੱਲੇ। ਤੇ ਉਸੇ ਤਰ੍ਹਾਂ ਹੀ ਥੱਲੇ ਨੀਂਹ ਜਿਹੀ ਪੁੱਟੀ ਆ ਮਾੜੀ ਮੋਟੀ ਜਿਹੀ। ਇਹ ਦੇ ਵਿੱਚ ਗੱਲ ਕਰਾਂਗੇ ਕਿ ਬੀ ਕਲਾਸ ਇੱਟ ਵਰਤੀ ਜਾ ਰਹੀ ਸਾਰੇ। ਇਸ ਤਰ੍ਹਾਂ ਦੇ ਕੰਮ ਜਿਹੜੇ ਆ ਘਟੀਆ ਕਿਸਮ ਦੇ ਹੋ ਰਹੇ ਆ, ਭ੍ਰਿਸ਼ਟਾਚਾਰ ਭਾਰੀ ਹੋ ਰਿਹਾ ਇਹਦੇ ਵਿੱਚ। ਇਹ ਇੱਟ ਦੀ ਕੀਮਤ ਆ ਜਿੱਦਾਂ ਦੀ ਹੈਗੀ ਆ ਖੱਟੀ ਪਿੱਲੀ, ਇਹ ਕੋਈ 4000 4500 ਨੂੰ ਮਿਲਦੀ ਹੋਊਗੀ। ਇਸ ਵੇਲੇ 7000 ਨੂੰ ਇੱਟ ਆਪ ਬਲ ਜੇ ਲਾਈ ਜਾਵੇ ਤੇ। ਹਾਂ, ਇਸ ਤਰ੍ਹਾਂ ਦੀਆਂ ਕਿਸਮਾਂ ਦੇ ਜਿਹੜੇ ਆ ਉਹ ਭ੍ਰਿਸ਼ਟਾਚਾਰ ਹੋ ਰਹੇ ਆ। ਇਹਦੇ ਤੇ ਨੱਥ ਪਾਉਣੀ ਚਾਹੀਦੀ ਆ ਸਾਰਿਆਂ ਨੂੰ, ਠੇਕੇਦਾਰ ਕੰਪਨੀਆਂ ਨੂੰ। ਤੇ ਮਿਲੀ ਭੁਗਤ ਦੇ ਨਾਲ ਅਫਸਰਾਂ ਦੀ ਦੇ ਨਾਲ ਹੀ ਹੋ ਰਿਹਾ ਸਾਰਾ ਕੁਝ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਹ ਹੈ।